ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤ ਜੀ ਤਰੀਕ ਛੇ ਹੋ ਚੁੱਕੀ ਆ, ਹੁਣੇ ਹੁਣੇ ਅਸੀਂ ਆਪਣੇ ਕੈਂਪ ਦੇ ਵਿੱਚ ਪਹੁੰਚ ਚੁੱਕੇ ਆ ਤੇ ਜਿਹੜਾ ਬਹੁਤ ਵੱਡੀ ਇੱਕ ਜਿਹੜੀ ਸੇਵਾ ਸੀਗੀ, ਜਿਹੜਾ ਕਿ ਇੱਥੇ ਤੱਕ ਬਹੁਤ ਪ੍ਰਸ਼ਾਸਨ ਵੀ ਦੇਖ ਚੁੱਕੇ ਸੀ, ਪਰ ਉਹ ਸੜਕ ਜਿਹੜੀ ਨਹੀਂ ਬਣਾਈ ਜਾ ਰਹੀ ਸੀ, ਉਹ ਪਾਣੀ ਦੇ ਨਾਲ ਬਿਲਕੁਲ ਸੜਕ ਜਿਹੜੀ ਵਹਿ ਚੁੱਕੀ ਸੀ, ਥੱਲਿਓਂ ਖੋਖਲੀ ਹੋ ਚੁੱਕੀ ਸੀ, ਤਕਰੀਬਨ ਕਾਫੀ ਐਕਸੀਡੈਂਟ ਵੀ ਹੋਏ। ਇੱਥੋਂ ਤੱਕ ਇਹੀ ਰੋਡ ਤੇ ਪਿੱਛੇ ਜੇ ਦੋ ਨੌਜਵਾਨਾਂ ਦੀ ਡੈਥ ਵੀ ਹੋ ਚੁੱਕੀ ਹੈ ਰੋਡ, ਕਿਉਂਕਿ ਇਹ ਇੱਥੇ ਤਾਂ ਸੜਕ ਜਿਹੜੀ ਪਾਣੀ ਦੇ ਨਾਲ ਵਹਿ ਕੇ ਖਰਾਬ ਹੋ ਚੁੱਕੀ ਉਹਦੇ ਨਾਲ, ਪਰ ਕਿਸੇ ਵੱਲ ਦਾ ਧਿਆਨ ਨਹੀਂ ਸੀ ਉਹਦੇ ਸੜਕ ਉੱਪਰ। ਬਾਬਾ ਬੁੱਢਾ ਜੀ ਦਾ ਮੇਲਾ ਚੱਲ ਰਿਹਾ ਤੇ ਬਹੁਤ ਸੰਗਤਾਂ ਇਸ ਸੜਕ ਦੇ ਉੱਪਰ ਦੀ ਲੰਘ ਰਹੀਆਂ ਤੇ ਮੇਲੇ ਦੇ ਉੱਪਰ ਜਾ ਰਹੀਆਂ, ਬਾਬਾ ਬੁੱਢਾ ਜੀ ਦੇ ਸਥਾਨ ਦੇ ਦਰਸ਼ਨ ਕਰਨ ਜਾ ਰਹੀਆਂ, ਟਰਾਲੀਆਂ ਦੇ ਵਿੱਚ ਜਾ ਰਹੇ ਲੋਕ, ਪੈਦਲ ਜਾ ਰਹੇ, ਮੋਟਰਸਾਈਕਲਾਂ ਤੱਕ ਜਾ ਰਹੇ, ਇੰਨੀ ਸ਼ਰਧਾ ਦੇ ਨਾਲ ਲੋਕ ਉੱਥੇ ਸਥਾਨ ਤੇ ਮੱਥਾ ਟੇਕਣ ਜਾ ਰਹੇ। ਪਰ ਸੜਕ ਵੱਲ ਦੇਖ ਕੇ ਬੜਾ ਮਨ ਖਰਾਬ ਹੁੰਦਾ ਸੀ। ਤੇ ਸਾਡੀਆਂ ਸੇਵਾਵਾਂ ਜਦੋਂ ਚਾਰ ਤਰੀਕ ਤੋਂ ਅਸੀਂ ਆਏ ਹਾਂ, ਸ਼ੁਰੂ ਕੀਤੀਆਂ ਗਈਆਂ ਸੀ ਫਸਲਾਂ ਜ਼ਮੀਨਾਂ ਦੀ ਪੱਧਰ ਕਰਨ ਦੀ ਅਤੇ ਵਹਾਈ ਕਰਨ ਦੇ ਲਈ ਕੀਤਾ ਗਿਆ ਸੀ ਉਪਰਾਲਾ, ਪਰ ਮੀਂਹ ਪੈਣ ਦੇ ਕਾਰਨ ਦੇ ਨਾਲ ਜਿਹੜਾ ਉਹ ਸਾਡੀ ਸੇਵਾ ਬਿਲਕੁਲ ਠੱਪ ਹੋ ਚੁੱਕੀ। ਤੇ ਫਿਰ ਆਪਾਂ ਵੀ ਪੈਲੀਆਂ ਬੱਤਰ ਆਉਣਗੀਆਂ, ਫਿਰ ਉਸ ਤੋਂ ਬਾਅਦ ਕੰਮ ਜਿਹੜਾ ਸਟਾਰਟ ਕਰਾਂਗੇ। ਪਰ ਉਹ ਦੋ ਦਿਨ ਸੇਵਾ ਗੁਰੂ ਸਾਹਿਬ ਨੇ ਲਈ ਵੀ ਜਿਹੜਾ ਕਿ ਉੱਥੇ ਉਹ ਆਪਾਂ ਜਿਹੜੀ ਸੜਕ ਪੂਰੀ ਦੋ ਦਿਨ ਲੱਗੇ ਆ ਟਰਾਲੀਆਂ ਦੇ ਨਾਲ ਜਦੋਜਹਿਦ ਕਰਕੇ ਤਕਰੀਬਨ ਦੋ ਢਾਈ ਕਿਲੋਮੀਟਰ ਤੋਂ ਰੇਤਾ ਲਿਆ ਕੇ ਜਿਹੜੀ ਉੱਥੇ ਪਾ ਕੇ ਅੱਜ ਬਿਲਕੁਲ ਸੜਕ ਜਿਹੜੀ ਬਣਾ ਦਿੱਤੀ ਗਈ ਆ। ਇਹ ਸਾਰਿਆਂ ਦੀ ਮਿਹਨਤ ਜਿਹੜੀ ਆ ਉਹ ਸਾਡੇ ਨਾਲ ਟੀਮ ਖੜੀ ਆ। ਇਹ ਮੇਰੇ ਭਰਾ ਦੌਲੇਵਾਲ ਪਿੰਡ ਸੰਗਰੂਰ ਤੋਂ, ਜਿਹੜੀ ਸਾਡੀ ਸੰਸਥਾ Baba Deep Singh Sewa ਦਲ ਉੱਥੇ ਵੀ ਸੰਗਰੂਰ ਦੇ ਵਿੱਚ ਹੈਲਪ ਕਰਵਾ ਹੈਲਪ ਕਰਦੀ ਆ, ਨਾਲੇ ਲੱਖਾ ਸਿਧਾਣਾ ਟੀਮ ਦੇ ਨਾਲ ਇਹ ਵੀਰ ਭਰਾ ਜੁੜੇ ਹੋਏ ਆ ਤੇ ਨਾਲ Baba Deep Singh Sewa ਦਲ ਦੀ ਟੀਮ ਦੇ ਨਾਲ ਵੀ ਸੇਵਾਵਾਂ ਨਿਭਾ ਰਹੇ ਆ। ਮੇਰਾ ਵੀਰ ਰਾਜ ਸਿੰਘ ਖਾਲਸਾ, ਪਰਵੀ ਵੀਰ, ਜਿਹੜਾ ਇਹ ਦੋਨੇ ਹੀ ਭਰਾ ਤਾਂ ਪਹਿਲੇ ਦਿਨ ਤੋਂ ਵਨ ਡੇ ਤੋਂ ਸੰਸਥਾ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸੰਸਥਾ ਦੇ ਨਾਲ ਖੜ ਰਹੇ ਆ। ਵੀਰ ਗੱਗੂ, ਗੱਗੀ ਵੀਰ, ਗੋਪੀ ਵੀਰ, ਸਾਰੇ ਜਿਹੜੇ ਭਰਾ ਸੇਵਾਵਾਂ ਨਿਭਾ ਰਹੇ ਆ। ਤੇ ਗੁਰੂ ਸਾਹਿਬ ਕਿਰਪਾ ਕਰਨ ਇਹਨਾਂ ਏਦਾਂ ਦੌਲੇਵਾਲ ਦੀ ਸਮੂਹ ਸੰਗਤਾਂ ਜਿਹੜੀਆਂ ਨੇ ਰਲ ਕੇ ਇਹ ਸੇਵਾਵਾਂ ਜਿਹੜੀਆਂ ਉੱਥੇ ਭੇਜ ਕੇ ਤੇਲ ਤਕਰੀਬਨ ਸਤਾਰਾਂ ਅਠਾਰਾਂ ਸੌ ਲੀਟਰ ਡੀਜ਼ਲ ਜਿਹੜਾ ਇਕੱਤਰ ਕਰਕੇ ਪਿੰਡ ਦੇ ਵਿੱਚੋਂ ਤੇ ਇੱਥੇ ਭੇਜਿਆ, ਤੇ ਉਹ ਨਾਲ ਫਿਰ ਦੋ ਦਿਨ ਸੇਵਾਵਾਂ ਵੀ ਚੱਲੀਆਂ ਤੇ ਹੁਣ ਡੀਜ਼ਲ ਜਿਹੜਾ ਗਾਂਹ ਕਣਕ ਬਿਜਾਈ ਕੀਤੀ ਜਾਊਗੀ ਉਹਦੇ ਵਿੱਚੋਂ ਕੰਮ ਆਊਗਾ। ਇਹ ਬਾਕੀ ਮੇਰਾ ਵੀਰ ਰਾਜ ਸਿੰਘ ਖਾਲਸਾ ਜ਼ਰੂਰ ਸੇਵਾਵਾਂ ਬਾਰੇ ਦੱਸੂਗਾ ਵੀ ਗਾਂਹ ਆਪਾਂ ਹੋਰ ਕਦੋਂ ਆਉਣਾ ਆ ਤੇ ਕਿੱਦਣ ਆਪਾਂ ਫਿਰ ਜਿਹੜੀ ਸੇਵਾ ਸ਼ੁਰੂ ਕਰਾਂਗੇ। ਵੀਰ ਖਾਲਸਾ ਵੀਰ ਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸੋ ਵੈਸੇ ਬਾਈ ਨੇ ਸਾਰੀਆਂ ਗੱਲਾਂ ਤੁਹਾਨੂੰ ਦੱਸਤੀਆਂ। ਸੇਵਾਵਾਂ ਨੇ ਜਿਹੜੀਆਂ ਪਹਿਲੇ ਦਿਨ ਤੋਂ Baba Deep Singh Sewa Dal Garhdiwala ਕਰ ਹੀ ਰਹੀ ਹੈ ਸੰਸਥਾ। ਪਹਿਲਾਂ ਕਿਸ਼ਤੀਆਂ ਰਾਹੀਂ, ਫਿਰ ਘਰ ਪਵਾਉਣ ਦੀ ਸੇਵਾ, ਫਿਰ ਰਾਸ਼ਨ ਵੰਡਣ ਦੀ, ਪੜਾਅ ਬਾਏ ਪੜਾਅ ਅਸੀਂ ਮਤਲਬ ਸੇਵਾਵਾਂ ਨਿਭਾਉਂਦੇ ਆ ਰਹੇ ਹਾਂਗੇ। ਸੋ ਹੁਣ ਜਿਹੜੀ ਇਹ ਸੇਵਾਵਾਂ ਚੱਲਣੀਆਂ ਸੀ, ਉਹ ਜ਼ਮੀਨ ਪੱਧਰ ਕਰਨੀ ਸੀ। ਅਚਾਨਕ ਮੀਂਹ ਆਉਣ ਦੇ ਕਾਰਨ ਉਹ ਸਾਰਾ ਮਤਲਬ ਗਿੱਲਾ ਹੋ ਗਿਆ। ਅੱਜ ਤਾਂ ਛੇ ਅਕਤੂਬਰ ਹੈ, ਪਾਣੀ ਵੀ ਆ ਗਿਆ। ਜਿਹੜੀਆਂ ਜ਼ਮੀਨਾਂ ਪੱਧਰ ਕੀਤੀਆਂ ਸੀ, ਉਹ ਵੀ ਸਾਰੀਆਂ ਮਤਲਬ ਦੁਬਾਰੇ ਪਾਣੀ ਨਾਲ ਭਰ ਚੁੱਕੀਆਂ ਨੇ। ਸੋ ਜਦੋਂ ਵੀ ਇਹ ਪਾਣੀ ਲੱਥੂਗਾ, ਲਹੂਗਾ, ਉਦੋਂ ਅਸੀਂ ਆ ਕੇ ਦੁਬਾਰੇ ਫੇਰ ਜ਼ਮੀਨਾਂ ਪੱਧਰ ਕਰਾਂਗੇ ਤੇ ਉਸ ਤੋਂ ਬਾਅਦ ਕਣਕ ਬੀਜਾਂਗੇ। ਪੜਾਅ ਜਿਹੜੇ ਪੜਾਅ ਨੇ, ਉਹ ਲਗਾਤਾਰ ਅਸੀਂ ਮਤਲਬ ਚੱਲਦੇ ਜਾਵਾਂਗੇ ਸੰਸਥਾ ਦੇ ਨਾਲ। ਤੇ ਸਾਡੇ ਨਾਲ ਬਾਈ ਮੇਰਾ ਰਣਜੀਤ ਚੱਠਿਆਂ ਤੋਂ ਵੀ ਪਹੁੰਚਿਆ, ਉਹਦਾ ਵੀ ਧੰਨਵਾਦ। ਬਾਈ ਜਗਰੂਪ ਹੋਰੀ ਪਹਿਲੇ ਦਿਨ ਤੋਂ ਲੱਗੇ ਹੋਏ ਨੇ, ਸਾਰਿਆਂ ਦਾ ਧੰਨਵਾਦ। ਸੋ ਦਰਸੀ ਮਾਮਾ ਸਾਡਾ ਜਖੇਪਲ ਦਾ ਅਸੀਂ ਮਾਮਾ ਕਹਿ ਦਿੰਦੇ ਹਾਂ, ਉਹ ਵੀ ਪਹੁੰਚੇ ਆ। ਸੋ ਸਾਰਿਆਂ ਦੀ ਧੰਨਵਾਦ ਜਿਹੜੇ ਨਗਰ ਨੇ ਸਾਡੇ ਨੇ ਸਾਡੇ ਤੇ ਵਿਸ਼ਵਾਸ ਜਤਾਇਆ ਤੇ ਫੰਡ ਇਕੱਠਾ ਕਰਕੇ ਸਾਨੂੰ ਤੇਲ ਦੀਆਂ ਸੇਵਾਵਾਂ ਜਿਹੜੀਆਂ ਅਸੀਂ Baba Deep Singh Sewa Dal ਨੂੰ ਨਿਭਾਈਆਂ ਨੇ। ਸੋ ਸਾਡੀ ਸਮੁੱਚੀ ਟੀਮ ਹੀ ਆ ਸਾਰੀ, ਬੱਬੂ ਵੀ ਪਹੁੰਚਿਆ ਮੇਰੇ ਨਾਲ ਹਨਾ। ਸੋ ਅਸੀਂ ਸਾਰੇ ਪਹੁੰਚੇ ਤੇ ਜਦੋਂ ਵੀ ਦੁਬਾਰੇ ਸੇਵਾਵਾਂ ਸ਼ੁਰੂ ਹੋਣਗੀਆਂ, ਅਸੀਂ ਪਹਿਲੇ ਦਿਨ ਤੋਂ ਫੇਰ ਦੁਬਾਰੇ ਇੱਥੇ ਆ ਕੇ ਬਾਬਾ ਜੀ ਨਾਲ, ਬਾਬਾ ਜੀ ਮਨਜੋਤ ਨਾਲ ਫੇਰ ਸੇਵਾਵਾਂ ਸ਼ੁਰੂ ਕਰ ਦੇਣੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਮੇਰੇ ਨਾਲ ਵੀਰ ਕੁਲਵੰਤ ਸਿੰਘ ਤਲਵੰਡੀ ਜੱਟਾਂ ਤੋਂ, ਸਾਡਾ ਭਰਾ ਹੀ ਆ ਵੱਡਾ। ਇਹ ਵੀ ਪਹਿਲੇ ਦਿਨ ਤੋਂ ਟਰੱਕ ਲੈ ਕੇ, ਜਿਹਦੇ ਵਿੱਚ ਜੇਸੀਬੀ ਲੱਦ ਕੇ, ਹੋਰ ਕਰਾਹੇ ਲੈ ਕੇ ਗੱਡੀ ਦੇ ਵਿੱਚ ਸੇਵਾਵਾਂ ਨਿਭਾ ਰਹੇ ਆ। ਨਾਲ ਵੀਰ ਜਗਰੂਪ ਸਿੰਘ ਨਾਲ ਰਾਜਵੀਰ ਨੇ ਦੱਸ ਹੀ ਦਿੱਤਾ, ਪਹਿਲੇ ਦਿਨ ਤੋਂ ਸੇਵਾਵਾਂ ਨਿਭਾ ਰਹੇ। ਸਾਰੇ ਹੀ ਇੱਕ ਇਕੱਠੇ ਹੋ ਕੇ ਇਹ ਟੀਮ ਹੀ ਹੈ ਇੱਕ ਜਿਹੜੀਆਂ ਸੇਵਾਵਾਂ ਨਿਭਾਉਂਦੀ ਆ। ਵੀਰ ਸਰਬ ਬੁੱਟਰ ਦੇ ਟਰੈਕਟਰ ਆਏ, ਵੀਰ ਲਾਡੀ ਬੁੱਟਰ ਦੇ ਟਰੈਕਟਰ ਆਏ, ਤੇ ਹੋਰ ਲੰਬੜ ਜਿਹੜੇ ਕਾਲੇ ਝਿੰਗੜਾਂ ਤੋਂ, ਉਹਦੇ ਰਾਜੋਵਾਲ ਪਿੰਡ ਤੋਂ ਟਰੈਕਟਰ ਆਏ। ਕਾਫੀ ਜਿਹੜੇ ਭਰਾਵਾਂ ਨੇ ਸੇਵਾਵਾਂ, ਹੈਪੀ ਵੀਰ ਜਿਹੜੇ ਅਰਗੋਵਾਲ ਤੋਂ ਜੇਸੀਬੀ ਦੀ ਸੇਵਾ ਕੀਤੀ ਭੇਜੀ ਗਈ ਵੀਰ ਵੱਲੋਂ ਵੀ ਜਿੰਨੇ ਦਿਨ ਮਰਜ਼ੀ ਲੱਗਦੇ ਬਾਈ ਤੁਸੀਂ ਸੇਵਾ ਚਲਾਓ। ਇਹ ਇਹੋ ਜਿਹੇ ਸਾਰੇ ਰਲ ਕੇ ਭਰਾਵਾਂ ਦੇ ਨਾਲ ਹੀ ਇਹ ਵੱਡੇ ਕਾਰਜ ਹੁੰਦੇ ਆ। ਗੁਰੂ ਸਾਹਿਬ ਕਿਰਪਾ ਕਰਨ, ਏਦਾਂ ਹੀ ਸੇਵਾਵਾਂ ਚੱਲਦੀਆਂ ਰਹਿਣੀਆਂ। ਜਿੰਨਾ ਚਿਰ ਆਪਣੇ ਭੈਣ ਭਰਾਵਾਂ ਨੂੰ ਅਸੀਂ ਪੈਰੀ ਖੜਾ ਨਹੀਂ ਕਰਦੇ, ਓਨਾ ਚਿਰ ਸੇਵਾਵਾਂ ਨਹੀਂ ਰੁਕਣਗੀਆਂ। ਹੁਣ ਜਦੋਂ ਪੈਲੀਆਂ ਬੱਤਰ ਆਉਣਗੀਆਂ, ਫਿਰ ਦੁਬਾਰਾ ਇੱਕ ਕਾਫਲੇ ਦੇ ਰੂਪ ਦੇ ਵਿੱਚ, ਚਾਹੇ ਸੰਗਰੂਰ ਤੋਂ, ਚਾਹੇ ਗੜ੍ਹਦੀਵਾਲਾ ਤੋਂ, ਜਿੱਥੇ ਜਿੱਥੇ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਸੰਸਥਾ ਦੇ ਨਾਲ ਜੁੜੇ ਹੋਏ ਆ, ਫਿਰ ਆਣ ਕੇ ਇੱਥੇ ਆਣ ਕੇ ਟਰੈਕਟਰ ਜਿਹੜੇ ਗੂੰਜਣਗੇ ਤੇ ਪੈਲੀਆਂ ਪੱਧਰ ਕਰਕੇ ਕਣਕਾਂ ਬੀਜੀਆਂ ਜਾਣਗੀਆਂ।
ਲਾਸਟ ਦੇ ਵਿੱਚ ਇੱਕ ਮੇਰੀ ਬੇਨਤੀ ਹੈ ਸੰਸਥਾ ਵੱਲੋਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਾਈ ਡੀਜ਼ਲ ਦੀ ਬਹੁਤ ਲੋੜ ਪੈਣੀ ਹੈ। ਸੋ ਜੇਕਰ ਆਪਾਂ ਪਿੰਡਾਂ ਦੇ ਵਿੱਚ ਹੁਣ ਇਕੱਠਾ ਕਰਨਾ ਤਾਂ ਡੀਜ਼ਲ ਕਰਨਾ ਜਾਂ ਮਤਲਬ ਖਾਦ ਕਰਨੀ ਹੈ ਡੀਏਪੀ, ਇਹ ਦੋ ਚੀਜ਼ਾਂ ਵੱਧ ਤੋਂ ਵੱਧ ਇਕੱਠੀਆਂ ਕਰਕੇ ਪਹੁੰਚਦੀਆਂ ਕਰੋ ਤਾਂ ਜੋ ਆਪਾਂ ਰਲ ਮਿਲ ਕੇ ਆਪਾਂ ਇਹਨਾਂ ਲੋਕਾਂ ਦੀ ਜਿਹੜੀ ਬਿਜਾਈ ਕਰ ਸਕੀਏ, ਇਹਨਾਂ ਨੂੰ ਪੈਰਾਂ ਤੇ ਖੜਾ ਕਰ ਸਕੀਏ। ਜੇ ਕਿਸੇ ਭਰਾ ਨੇ ਬੀਜ ਤਿਆਰ ਕਰਕੇ ਪੈਕਿੰਗ ਕਰਕੇ ਪਹੁੰਚਦਾ ਕਰਨਾ ਤਾਂ ਉਹ ਵੀ ਪਹੁੰਚਦਾ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।